ਹਾਂਜੀ, ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। 2-3 ਦਿਨ ਪਹਿਲੇ ਮੈਂ ਵੀਡੀਓ ਪਾਈ ਹੋਈ ਸੀ, ਦਿਲ ਦੇ ਜਜ਼ਬਾਤ ਤੇ ਦਿਲ ਦੀਆਂ ਗੱਲਾਂ। ਇਹ ਗੱਲਾਂ ਜਿਹੜੀਆਂ ਨੇ ਬੜੀਆਂ ਹੀ ਦਰਦ ਭਰੀਆਂ ਹਨ। ਗੱਲਾਂ ਕਰਦਿਆਂ ਕਰਦਿਆਂ ਮਨ ਰੋਂਦਾ ਹੈ। ਸੋ ਉਹਨਾਂ ਬੱਚਿਆਂ ਨੂੰ ਕਿਸੇ ਨੇ ਨਹੀਂ ਪੁੱਛਿਆ, ਕੋਈ ਹਾਲ ਨਹੀਂ, ਕੋਈ ਚਾਲ ਨਹੀਂ, ਕੋਈ ਬੱਚਿਆਂ ਦਾ ਖਾਣਾ ਪੀਣਾ ਨਹੀਂ। ਉਹ ਬੱਚੇ ਰੁਲਦੇ ਗਏ। ਪਿਤਾ ਜਿਹੜਾ ਸੀ ਉਹ ਹਾਲੇ ਹੋਸ਼ ਵਿੱਚ ਨਹੀਂ ਸੀ ਤੇ ਮਾਤਾ ਜਿਹੜੀ ਸੀ ਉਹ ਗਮਾਂ ਦੇ ਵਿੱਚ ਬਿਮਾਰ ਹੋ ਗਈ। ਗਮਾਂ ਦੇ ਵਿੱਚ ਬਿਮਾਰ ਹੁੰਦਿਆਂ ਹੁੰਦਿਆਂ ਇੰਨੀ ਬਿਮਾਰ ਹੋਈ ਕਿ ਉਹਨੂੰ ਟੀਬੀ ਦੀ ਬਿਮਾਰੀ ਲੱਗ ਗਈ। ਪੁਰਾਣੇ ਸਮੇਂ ਦੀ ਗੱਲ, ਸੰਨ 1900 ਕੋਈ 80 ਦੀ ਗੱਲ ਹੈ, 80-75 ਦੀ ਗੱਲ, 1980-75 ਦੀ ਗੱਲ। ਬੰਬੇ ਸ਼ਹਿਰ ਤੋਂ ਧੱਕੇ ਖਾ ਕੇ ਜਦੋਂ ਬਾਹਰ ਆਉਂਦੇ ਹਨ ਪੰਜਾਬ, ਕੋਈ ਨਹੀਂ ਪੁੱਛਦਾ ਉਹਨਾਂ ਨੂੰ, ਕੋਈ ਨਹੀਂ ਕਹਿੰਦਾ ਕਿ ਅਸੀਂ ਤੁਹਾਡੇ ਹੈਗੇ ਹਾਂ, ਆਪਣੇ ਹੈਗੇ ਹਾਂ। ਬਸ ਇੱਦਾਂ ਹੀ ਕਰਦੇ ਕਰਦਿਆਂ ਭੁੱਖਾਂ ਵਿੱਚ ਦਿਨ ਬੀਤਦੇ ਗਏ। ਫੇਰ ਇੱਕ ਦਿਨ ਨਾਨਕੇ ਆਉਂਦੇ ਹਨ। ਨਾਨਕੇ ਕਹਿੰਦੇ ਹਨ ਕਿ ਪੁੱਤਰ ਨੂੰ ਅਸੀਂ ਲੈ ਜਾਂਦੇ ਹਨ, ਥੋੜ੍ਹਾ ਬਹੁਤਾ ਕੰਮ ਕਰੇਗਾ, ਹਾਲੇ ਉਮਰ ਨਹੀਂ ਸੀ ਕੰਮ ਕਰਨ ਦੀ, ਤੇ ਲੈ ਕੇ ਜਾਂਦੇ ਹੀ ਹੈ। ਰਹਿੰਦਾ ਹੈ ਉੱਥੇ ਮਾਸੀਆਂ ਦੇ ਕੋਲ, ਅੰਮ੍ਰਿਤਸਰ ਵਿੱਚ ਮਾਸੀ ਦੇ ਮੁੰਡਿਆਂ ਦੇ ਕੋਲ ਰਹਿ ਕੇ ਕੰਮ ਕਰਦਾ ਹੈ। ਸ਼ਾਲਾਂ ਦੀ ਕਢਾਈ ਦਾ ਤੇ ਦੁਪੱਟੇ ਜਿਹੜੇ ਆਰੀ ਦੇ ਕਢਾਈ ਹੁੰਦੇ, ਉਹਨਾਂ ਦੇ ਕੰਮ ਕਰਦਾ ਹੈ। ਕੰਮ ਕਰਦਿਆਂ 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 ਪੈਰ ਤੇ ਪੁੱਜਦੇ ਨਹੀਂ, ਫੇਰ ਵੀ ਕੋਸ਼ਿਸ਼ ਕਰਦਾ ਹੈ ਕਿ ਕੰਮ ਤੇ ਕਰਨਾ ਹੈ, ਰੋਟੀ ਕਿਹਨੇ ਦੇਣੀ ਹੈ ਸਾਨੂੰ, ਦਾਦਕੇ ਤੇ ਪੁੱਛਦੇ ਨਹੀਂ। ਉਹਨਾਂ ਨੂੰ ਤਾਂ ਫਿਰ ਕਿੱਦਾਂ ਨਫ਼ਰਤ ਹੀ ਹੋ ਗਈ ਸੀ ਕਿ ਇਹਦੇ ਕੋਲ ਕਿਹੜਾ ਪੈਸਾ ਹੈ ਹੁਣ ਤੇ ਜਾਂ ਇਹਦੇ ਕੋਲ ਕਾਰੋਬਾਰ ਹੈ, ਕਾਰੋਬਾਰ ਤੇ ਇਹਦੇ ਕੋਲ ਹੈ ਨਹੀਂ ਹੁਣ, ਤੇ ਸਾਡਾ ਕੁਛ ਨਹੀਂ ਲੱਗਦਾ। ਜ਼ਮੀਨਾਂ ਹੁੰਦੀਆਂ ਸੰਦਿਆਂ ਟੱਬਰ ਇੱਕ ਰੁਲ ਗਿਆ। ਘਰ ਉਹਨਾਂ ਨੂੰ ਉਹੀ ਮਿਲ ਜਾਂਦਾ ਹੈ, ਪਿੰਡ ਦਾ ਬੰਦਾ ਜਿਹੜਾ ਹੁੰਦਾ ਹੈ ਜੱਟ, ਅਮਰੀਕਾ ਤੋਂ ਆਇਆ ਹੁੰਦਾ ਹੈ, ਉਹ ਆਪਣਾ ਘਰ ਦੀਆਂ ਚਾਬੀਆਂ ਦੇ ਦਿੰਦਾ। ਉਸ ਘਰ ਵਿੱਚ ਰਹਿੰਦੇ ਹਨ, ਗੁਜ਼ਾਰਾ ਕਰਦੇ ਹਨ ਕਿਸੇ ਤਰੀਕੇ, ਕਦੀ ਅੱਧੀ ਖਾ ਲਈ, ਕਦੀ ਪੂਰੀ ਖਾ ਲਈ। ਹੌਸਲਾ ਪਰਮਾਤਮਾ ਦਾ ਸੀ ਬਸ ਕਿ ਪਰਮਾਤਮਾ ਹੌਸਲਾ ਬਖਸ਼ੇ। ਇੱਦਾਂ ਹੀ ਕਰਦੇ ਕਰਦਿਆਂ ਇਨਸਾਨ ਜ਼ਿੰਦਗੀ ਦੇ ਵਿੱਚ ਇੰਨਾ ਦੁਖੀ ਹੋ ਜਾਂਦਾ ਹੈ ਕਿ ਪਰਮਾਤਮਾ ਦੇ ਅੱਗੇ ਇਹੋ ਹੱਥ ਜੋੜਦਾ ਹੈ ਹੁਣ ਕਿ ਸਾਨੂੰ ਚੁੱਕ ਹੀ ਲੈ ਬਸ। ਜਿੰਨਾ ਆਪਣਿਆਂ 'ਤੇ ਇੰਨਾ ਮਾਣ, ਜਿੰਨਾ ਆਪਣਿਆਂ 'ਤੇ ਇੰਨਾ ਭਰੋਸਾ ਕਿ ਜਿਹੜਾ ਉਹਨਾਂ ਨੂੰ ਦਿੰਦੇ ਗਏ, ਦਿੰਦੇ ਗਏ। ਚਲੋ ਮਾਪਿਆਂ ਨੂੰ ਦੇਣਾ ਚਾਹੀਦਾ ਹੈ, ਇਹ ਨਹੀਂ ਕਿ ਨਹੀਂ ਦੇਣਾ ਚਾਹੀਦਾ। ਮਾਂ ਪਿਓ ਮਾਂ ਪਿਓ ਹੁੰਦੇ ਹਨ, ਭੈਣ ਭਰਾ ਭੈਣ ਭਰਾ ਹੁੰਦੇ ਹਨ। ਲੇਕਿਨ ਉਹੀ ਅਗਰ ਬੈਂਕ ਵਿੱਚ ਪਾਇਆ ਹੁੰਦਾ, ਉਹੀ ਚੰਗੇ ਪਾਸੇ ਹੋਰ ਕਿਤੇ ਲਾਇਆ ਹੁੰਦਾ, ਤੇ ਹਾਲ ਪੁੱਛ ਹੀ ਲੈਣਾ ਸੀ ਪਰਮਾਤਮਾ ਨੇ, ਕਹਿਣਾ ਸੀ ਕਿ ਮੇਰੇ ਬੱਚੇ ਹਨ। ਫਿਰ ਵੀ ਪਰਮਾਤਮਾ ਨੇ ਅੱਗੇ ਆ ਕੇ ਬਾਂਹ ਫੜੀ। ਮਾਸੀ ਦੇ ਮੁੰਡੇ ਲੈ ਕੇ ਚਲੇ ਗਏ ਬੱਚੇ ਨਾਲ। ਹੌਲੀ ਹੌਲੀ ਕੰਮ ਸਿੱਖਦਾ ਗਿਆ, ਸਿੱਖਦਾ ਗਿਆ, ਸਿੱਖਦੇ ਸਿੱਖਦੇ ਕੰਮ ਫਿਰ ਆਪਣੀ ਮਾਤਾ ਵਾਸਤੇ, ਭੈਣ ਵਾਸਤੇ, ਪਿਤਾ ਵਾਸਤੇ ਕੱਪੜੇ ਵੀ ਲੈ ਕੇ ਆਉਂਦਾ ਹੈ। ਵਿਆਹ ਹੁੰਦਾ ਹੈ ਕਿਸੇ ਦਾ ਤੇ ਕੱਪੜੇ ਉਸ ਸਮੇਂ, ਪੁਰਾਣੇ ਸਮੇਂ ਦੇ ਵਿੱਚ ਕੱਪੜੇ ਲੈ ਕੇ ਆਉਂਦਾ ਹੈ ਤੇ ਬੜਾ ਦਿਲ ਖੁਸ਼ ਹੁੰਦਾ ਹੈ ਉਦੋਂ ਮਾਤਾ ਦਾ, ਪਿਤਾ ਦਾ ਤੇ ਉਸ ਬੱਚੇ ਦੀ ਭੈਣ ਦਾ। ਆਸਤੇ ਆਸਤੇ ਕਰਦਿਆਂ ਕਰਦਿਆਂ ਇੱਦਾਂ ਹੀ ਦਿਨ ਗੁਜ਼ਰਦੇ ਗਏ। ਪਿਤਾ ਕਹਿੰਦਾ, ਮੈਂ ਵੀ ਕੰਮ ਕਰਨਾ ਹੈ ਹੁਣ, ਮੈਨੂੰ ਵੀ ਕਰਨਾ ਚਾਹੀਦਾ ਹੈ, ਇਕੱਲਾ ਕਿੰਨੀ ਕੁ ਦੇਰ ਕਰੇਗਾ। ਹੌਸਲਾ ਤੇ ਪਰਮਾਤਮਾ ਨੇ ਹੀ ਦੇਣਾ, ਹੋਰ ਕਿਸੇ ਨੇ ਨਹੀਂ ਦੇਣਾ। ਇੱਦਾਂ ਹੀ ਕਰਦਿਆਂ ਕਰਦਿਆਂ ਇੱਕ ਦਿਨ ਜ਼ਿੰਦਗੀ ਬਤੀਤ ਹੁੰਦੀ ਗਈ। ਬੀਤਦਿਆਂ ਬੀਤਦਿਆਂ ਪਰਮਾਤਮਾ ਦੇ ਅੱਗੇ ਅਰਦਾਸ ਹੋਈ, ਸੱਚੇ ਪਾਤਸ਼ਾਹ ਸੁੱਖ ਰੱਖੀਂ। ਮਾਂ ਬੱਚਿਆਂ ਦੀ ਬਿਮਾਰ ਹੋ ਗਈ, ਬਿਮਾਰੀ ਲੱਗ ਗਈ ਉਹਨੂੰ, ਟੀਬੀ ਦੀ ਬਿਮਾਰੀ। ਇੱਦਾਂ ਕਰਦਿਆਂ ਕਰਦਿਆਂ ਦਵਾਈ ਜਿਹੜੀ ਅੰਮ੍ਰਿਤਸਰ ਤੋਂ ਆਉਂਦੀ ਹੈ, ਛੋਟੀ ਜਿਹੀ ਡੱਬੀ ਹੁੰਦੀ ਸੀ ਉਦੋਂ ਦਵਾਈ ਦੀ, ਉਹ ਦਵਾਈ ਦੁੱਧ ਵੀ ਪੀਣਾ ਹੁੰਦਾ ਸੀ ਤੇ ਦੁੱਧ ਲੈਣ ਜਾਂਦੀ ਹੈ ਬੇਟੀ ਆਪਣੇ ਦਾਦਕਿਆਂ ਦੇ ਘਰ, ਉਹ ਦੁੱਧ ਨਹੀਂ ਦਿੰਦੇ। ਗਲਾਸ ਜਿਹੜਾ ਉਹਦਾ ਭੁਆ ਕੇ ਮਾਰਦੇ ਹਨ ਕਿ ਹੈ ਨਹੀਂ, ਮਰਦੀ ਆ ਤੇ ਮਰੇ। ਇੱਦਾਂ ਕਰਦੇ ਕਰਦਿਆਂ ਪਿਤਾ ਕਹਿੰਦਾ ਹੈ ਕਿ ਤੂੰ ਇੱਦਾਂ ਕਰ ਪੁੱਤ, ਕਿਸੇ ਹੋਰ ਦੇ ਘਰ ਚੱਲ ਜਾ ਦੁੱਧ ਲੈਣ। ਦੁੱਧ ਲੈਣ ਲੰਬੜਦਾਰਾਂ ਦੇ ਘਰ ਜਾਂਦੀ ਹੈ ਧੀ, ਛੋਟੀ ਹੁੰਦੀ ਹੈ ਬੱਚੀ, ਦੁੱਧ ਲੈਣ ਜਾਂਦੀ ਹੈ ਜਦੋਂ ਹੱਥ ਵਿੱਚ ਠਿਆਨੀ ਲੈ ਜਾਂਦੀ ਹੈ, ਰੁਪਈਆ ਲੈ ਜਾਂਦੀ ਹੈ ਕਿ ਮੈਨੂੰ ਦੁੱਧ ਚਾਹੀਦਾ ਹੈ। ਜਦੋਂ ਉਹਨਾਂ ਦੇ ਘਰ ਦੁੱਧ ਲੈਣ ਜਾਂਦੀ ਹੈ ਤੇ ਉਹ ਦੁੱਧ ਦਿੰਦੇ ਹਨ, ਗਲਾਸ ਵਿੱਚ ਨਹੀਂ, ਆਪਣੇ ਘਰ ਦੀ ਗੜਵੀ ਜਾਂ ਡੋਲੂ ਵਿੱਚ ਦੁੱਧ ਪਾ ਕੇ ਦਿੰਦੇ ਹਨ ਤੇ ਨਾਲ ਹੀ ਆਪਣੇ ਬੱਚਿਆਂ ਨੂੰ ਉਹਨਾਂ ਦਾ ਪਿਓ ਕਹਿ ਦਿੰਦਾ ਹੈ ਘਰਦਿਆਂ ਨੂੰ ਕਿ ਇਹਨਾਂ ਨੂੰ ਦੁੱਧ ਤੋਂ ਕਦੇ ਨਾਂਹ ਨਹੀਂ ਕਰਨੀ, ਇਹ ਬੱਚੀ ਜਦੋਂ ਦੁੱਧ ਲੈਣ ਆਵੇ ਇਹਨੂੰ ਦੁੱਧ ਦੇਣਾ ਹੀ ਦੇਣਾ ਹੈ। ਇੱਦਾਂ ਕਰਦਿਆਂ ਕਰਦਿਆਂ ਜਿਹੜੇ ਪਿੰਡਾਂ ਵਿੱਚ ਫਸਲ ਹੁੰਦੀ ਹੈ, ਮਾਂਹ ਬੀਜੇ ਜਾਂਦੇ ਹਨ ਤੇ ਮਾਂਹਵਾਂ ਦੀਆਂ ਫਲੀਆਂ ਜਿਹੜੀਆਂ ਹੁੰਦੀਆਂ ਤੋੜਨੀਆਂ ਹੁੰਦੀਆਂ ਹਨ। ਜੱਟਾਂ ਦੇ ਲੋਕ ਜਿਹੜੇ ਹੁੰਦੇ ਆ, ਲੋਕਾਂ ਕੋਲ ਕੰਮ ਕਰਵਾਉਂਦੇ ਹਨ ਪੈਲੀਆਂ ਦੇ ਵਿੱਚ। ਇੱਦਾਂ ਹੀ ਉੱਥੇ ਇੱਕ ਦਿਨ ਕਿਸੇ ਨੇ ਕਹਿ ਦਿੱਤਾ ਕਿ ਇਹ ਇਕੱਲੇ ਬੈਠੇ ਰਹਿੰਦੇ ਹੈ ਘਰ ਵਿੱਚ ਤੇ ਤੁਸੀਂ ਨਾਲ ਚੱਲਿਆ ਕਰੋ ਤੇ ਮਾਂਹਵਾਂ ਦੀਆਂ ਫਲੀਆਂ ਤੋੜਿਆ ਕਰੋ, ਤੁਹਾਨੂੰ ਦਿਹਾੜੀ ਦੇ ਹਿਸਾਬ ਨਾਲ ਪੈਸੇ ਮਿਲ ਜਿਆ ਕਰਨਗੇ। ਉਹ ਬੇਟੀ ਕਹਿੰਦੀ ਹੈ ਕਿ ਤੁਸੀਂ ਆਪਣੇ ਪਿਤਾ ਨੂੰ ਕਹਿੰਦੀ ਹੈ, ਤੁਸੀਂ ਘਰ ਰਹੋ ਮੰਮੀ ਦੇ ਕੋਲ, ਮੈਂ ਜਾਵਾਂਗੀ ਇਹਨਾਂ ਦੇ ਨਾਲ। ਪਿਤਾ ਕਹਿੰਦਾ ਹੈ, ਨਹੀਂ, ਅਸੀਂ ਦੋਵੇਂ ਜਾਵਾਂਗੇ, ਅਸੀਂ ਫੇਰ ਪੈਸੇ ਇਕੱਠੇ ਕਰਾਂਗੇ, ਰੋਟੀ ਵੀ ਖਾਣੀ ਹੈ। ਉੱਥੇ ਜਾਣਾ, ਬਾਲਟੀਆਂ ਫੜਨੀਆਂ, ਫਲੀਆਂ ਤੋੜਨੀਆਂ ਮਾਂਹਵਾਂ ਦੀਆਂ, ਬਾਲਟੀਆਂ ਭਰ ਭਰ ਕੇ ਮਾਂਹਵਾਂ ਦੀਆਂ ਫਲੀਆਂ ਤੋੜਨੀਆਂ। ਕਦੇ ਆਲੂ ਹੋਣੇ ਤੇ ਆਲੂ ਦੀ ਫਸਲ ਵੀ ਉਹਨਾਂ ਦੇ ਨਾਲ ਪੁੱਟਣੀ, ਉਹ ਵੀ ਲੈ ਕੇ ਆਉਣੀ। ਫਿਰ ਪੈਸੇ ਮਿਲਣੇ ਜਿਹੜੇ, ਉਹਦੇ ਨਾਲ ਘਰ ਦਾ ਰਾਸ਼ਨ ਪਾਉਣਾ ਤੇ ਗੁਜ਼ਾਰਾ ਕਰਨਾ। ਪਿਤਾ ਨੇ ਫਿਰ ਇੱਕ ਦਿਨ ਸੋਚਿਆ ਕਿ ਮੈਂ ਕੰਮ ਤੇ ਸਾਰਾ ਆਉਂਦਾ ਹੈ ਮੈਨੂੰ, ਹੋਸ਼ ਵਿੱਚ ਆ ਗਏ। ਉਹ ਜੰਮੂ ਸ਼ਹਿਰ ਵਿੱਚ ਆਉਂਦੇ ਹਨ। ਜੰਮੂ ਸ਼ਹਿਰ ਵਿੱਚ ਰਹਿ ਕੇ ਫਿਰ ਕੰਮ ਕਰਦੇ ਹਨ।
ਜੰਮੂ ਸ਼ਹਿਰ ਵਿੱਚ ਵਾਕਫੀ ਹੁੰਦੀ ਹੈ ਚੰਗੀ। ਕੰਮ ਕਰਦਿਆਂ ਕਰਦਿਆਂ ਕਿਰਾਏ 'ਤੇ ਰਹਿੰਦੇ ਹਨ, ਕਿਰਾਏ 'ਤੇ ਰਹਿੰਦੇ ਹਨ, ਲੇਕਿਨ ਸੋਚ ਜਿਹੜੀ ਹੈ ਨਾ, ਉਹ ਪਿੱਛੇ ਹੀ ਰਹਿ ਜਾਂਦੀ ਹੈ ਕਿ ਮੈਂ ਕਿੱਥੇ ਸੀ ਅਤੇ ਮੈਂ ਕਿੱਥੇ ਆ ਗਿਆ, ਮੇਰੇ ਨਾਲ ਇਹ ਕੀ ਹੋਇਆ। ਮੇਰੇ ਆਪਣੇ ਹੀ ਆਪਣੇ ਭਰਾ ਜਿਨ੍ਹਾਂ ਨੂੰ ਮੈਂ ਨਾਲ ਲੈ ਕੇ ਗਿਆ, ਜਿਨ੍ਹਾਂ ਦੇ ਵਾਸਤੇ ਮੈਂ ਇੰਨਾ ਕੁਛ ਕੀਤਾ, ਉਹਨਾਂ ਨੇ ਮੈਨੂੰ ਠੋਕਰ ਮਾਰ ਦਿੱਤੀ, ਮੇਰੇ ਬੱਚਿਆਂ ਨੂੰ। ਅਤੇ ਜਿਹੜਾ ਸਕਾ ਚਾਚਾ ਸੀ, ਉਹ ਤਾਂ ਪੂਨੇ ਚਲਾ ਗਿਆ। ਪੂਨੇ ਵਾਲਾ ਕੰਮ ਉਹਨੇ ਆਪ ਸੰਭਾਲ ਲਿਆ। ਉਹਨੇ ਆਪਣੇ ਆਪ ਨੂੰ ਇੰਨਾ ਉਹ ਕਰ ਲਿਆ ਕਿ ਹੈ ਹੀ ਨਹੀਂ ਕੋਈ, ਕਿਸੇ ਦਾ ਕੋਈ ਕੁਛ ਨਹੀਂ ਹੈ ਇੱਥੇ। ਇੱਦਾਂ ਹੀ ਕਰਦਿਆਂ ਕਰਦਿਆਂ ਉਹਨਾਂ ਦੀ ਬੇਟੀ ਦਾ ਵਿਆਹ ਹੁੰਦਾ ਹੈ। ਬੇਟੀ ਵਿਆਹ ਤੋਂ ਬਾਅਦ ਬੰਬੇ ਜਾਂਦੀ ਹੈ ਆਪਣੀਆਂ ਰਿਸ਼ਤੇਦਾਰ, ਸਹੁਰਿਆਂ ਦੇ ਰਿਸ਼ਤੇਦਾਰ ਘਰ ਕੋਈ ਵਿਆਹ ਹੁੰਦਾ ਹੈ ਅਤੇ ਰਿਲੇਟਿਵ ਵਿੱਚ ਵਿਆਹ ਜਾਂਦੀ ਹੈ ਜਦੋਂ, ਤਾਂ ਬੰਬੇ ਸ਼ਹਿਰ ਉਸ ਬੇਟੀ ਦੀਆਂ ਵੀ ਦੋ ਬੇਟੀਆਂ ਹੋ ਜਾਂਦੀਆਂ ਹਨ। ਇੱਕ ਵੱਡੀ ਹੁੰਦੀ ਹੈ ਕੋਈ 2.5 ਸਾਲ ਦੀ, ਛੋਟੀ ਹੁੰਦੀ ਹੈ 4 ਮਹੀਨੇ ਦੀ। ਬੱਚੇ ਦੋਨੋਂ ਲੈ ਕੇ ਜਾਂਦੀ ਅਤੇ ਦਿਲ ਵਿੱਚ ਉਮੰਗ ਹੁੰਦੀ ਹੈ ਕਿ ਮੈਂ ਇੱਥੇ ਹੀ ਜਾਣਾ ਹੈ ਜਿੱਥੇ ਮੇਰੇ ਪਿਤਾ ਇੱਥੇ ਰਹਿ ਕੇ ਗਏ ਹਨ। ਸਭ ਤੋਂ ਪਹਿਲੇ ਉੱਥੇ ਜਾਂਦੀ ਹੈ ਕਲੋਨੀ ਵਿੱਚ, ਸਾਹਮਣੇ ਗੁਰਦੁਆਰਾ ਹੁੰਦਾ ਹੈ, ਗੁਰਦੁਆਰੇ ਮੱਥਾ ਟੇਕਦੀ ਹੈ ਅਤੇ ਸਾਹਮਣੇ ਘਰ ਦੱਸਦੀ ਹੈ ਕਿ ਇਹ ਜਿਹੜਾ ਘਰ ਹੈ, ਇਹ ਸਾਡਾ ਹੁੰਦਾ ਸੀ, ਅੱਜ ਵੇਖੋ ਕਿੱਥੇ ਹੈ। ਠੀਕ ਹੈ, ਆਂਢੀ ਗੁਆਂਢੀ ਸਾਰੇ ਪੁੱਛਦੇ ਹਨ ਚਾਚੀ ਨੂੰ। ਵੱਡੀ ਚਾਚੀ ਜਿਹੜੀ ਹੈ, ਉਹ ਥੋੜ੍ਹਾ ਪਿਆਰ ਜਤਾਉਂਦੀ, ਫਿਰ ਉਹ ਕਹਿੰਦੀ ਹੈ ਕਿ ਇਹ ਉਸੇ ਬੱਚੇ, ਉਹ ਬੱਚੇ ਹਨ, ਇਹ ਉਹਦੀ ਬੇਟੀ ਹੈ। ਹੌਲੀ ਹੌਲੀ ਫਿਰ ਸਾਰੇ ਗਲ ਨਾਲ ਲਾਉਂਦੇ ਹਨ, ਕਹਿੰਦੇ ਹਨ, ਦੇਖੋ ਕੈਸਾ ਪਰਿਵਾਰ, ਜਿਉਂਦਿਆਂ ਨੂੰ ਮਾਰ ਦਿੱਤਾ ਭਰਾਵਾਂ ਨੇ, ਜਿਉਂਦਿਆਂ ਨੂੰ ਮਾਰ ਦਿੱਤਾ ਇਹਨਾਂ ਨੇ ਲੋਕਾਂ ਨੇ। ਇਹੋ ਜਿਹੇ ਲੋਕ ਨਹੀਂ ਹੋਣੇ ਚਾਹੀਦੇ ਜ਼ਿੰਦਗੀ ਦੇ ਵਿੱਚ। ਹੌਲੀ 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 ਟਾਈਮ ਬੀਤਦਾ ਗਿਆ। ਬੀਤਦੇ ਬੀਤਦੇ ਇੱਦਾਂ ਹੀ ਇੱਕ ਦਿਨ ਜ਼ਿੰਦਗੀ ਬਤੀਤ ਹੋਈ ਜੰਮੂ ਸ਼ਹਿਰ ਵਿੱਚ। ਇੱਦਾਂ ਹੀ ਜੰਮੂ ਸ਼ਹਿਰ ਵਿੱਚ ਰਹਿੰਦਿਆਂ ਰਹਿੰਦਿਆਂ, ਦੁੱਖਾਂ ਦੇ ਦਰਦ ਸਹਿੰਦਿਆਂ ਸਹਿੰਦਿਆਂ, ਉਹ ਬੰਦਾ ਜਿਹੜਾ ਹੈ, ਸੋਚਾਂ ਸੋਚਦਿਆਂ ਸੋਚਦਿਆਂ ਇੱਕ ਦਿਨ ਖਤਮ ਹੋਣ ਦੀ ਜੂਹ ਵਿੱਚ ਆ ਗਿਆ। ਜਿਹੜੀ ਉਹਨਾਂ ਦੀ ਬੇਟੀ ਦਾ ਵਿਆਹ ਹੋਇਆ ਅਤੇ ਉਹ ਵਿਆਹ ਤੇ ਬਟਾਲੇ ਸ਼ਹਿਰ ਦੇ ਲਾਗੇ ਪਿੰਡ, ਉੱਥੇ ਹੋਇਆ ਹੈ। ਅੰਮ੍ਰਿਤਸਰ ਵਿੱਚ ਰਹਿੰਦੀ ਸੀ। ਅੰਮ੍ਰਿਤਸਰ ਵਿੱਚ ਪਲਾਟ ਲੈ ਲਿਆ ਗਿਆ ਅਤੇ ਉੱਥੇ ਕਮਰੇ ਪਾਏ ਗਏ ਆਪਣੇ ਦੋ। ਉਹਨਾਂ ਕਮਰਿਆਂ 'ਚ ਰਹਿ ਕੇ ਗੁਜ਼ਾਰਾ ਕੀਤਾ। ਸੋਹਣਾ ਘਰ ਬਣਾਇਆ ਪਿਤਾ ਨੇ, ਆਪ ਹੀ ਦਰਵਾਜ਼ੇ ਲਾਏ, ਸਭ ਕੁਛ ਕੀਤਾ। ਅਤੇ ਮਾਂ ਵੀ ਜਿਹੜੀ ਸੀ ਬੱਚਿਆਂ ਦੀ, ਉੱਥੇ ਆ ਗਈ ਅੰਮ੍ਰਿਤਸਰ ਵਿੱਚ। ਉੱਥੇ ਆਪਣੇ ਭਰਾਵਾਂ ਦੇ ਲਾਗੇ ਹੀ ਪਲਾਟ ਲੈ ਲਿਆ ਅਤੇ ਉੱਥੇ ਸਹਾਰਾ ਮਿਲ ਗਿਆ। ਫਿਰ ਪਿਤਾ ਜਦੋਂ ਉਹਨਾਂ ਦੀ ਬੇਟੀ ਦਾ ਵਿਆਹ ਹੋਇਆ ਤਾਂ ਉਹ ਜੰਮੂ ਸ਼ਹਿਰ ਵਿੱਚ ਆ ਗਈ।
ਪਿਤਾ ਵੀ ਜੰਮੂ ਸ਼ਹਿਰ ਵਿੱਚ, ਬੇਟੀ ਵੀ ਜੰਮੂ ਸ਼ਹਿਰ ਵਿੱਚ। ਪਿਤਾ ਨਾਨਕ ਨਗਰ ਤੇ ਬੇਟੀ ਦੂਸਰੇ ਸਿਟੀ ਵਿੱਚ। ਇੱਦਾਂ ਹੀ ਰਹਿੰਦਿਆਂ ਰਹਿੰਦਿਆਂ ਧੀ ਨੂੰ ਮਿਲਣ ਆਉਣਾ, ਧੀ ਨੂੰ ਮਿਲ ਕੇ ਜਾਣਾ। ਜਦੋਂ ਉਹਦੇ ਘਰ ਵੱਡੀ ਬੇਟੀ ਹੋਈ, ਧੀ ਵਾਸਤੇ ਕਦੀ ਚਾਕਲੇਟ, ਕਦੀ ਕੁਛ ਲੈ ਕੇ ਆਉਣਾ, ਸਿਰ 'ਤੇ ਹੱਥ ਰੱਖਣਾ, ਕਹਿਣਾ, ਪੁੱਤ ਘਬਰਾਉਣਾ ਨਹੀਂ, ਜ਼ਿੰਦਗੀ ਵਿੱਚ ਪ੍ਰੈਕਟੀਕਲੀ ਰਵੀਂ, ਪ੍ਰੈਕਟੀਕਲੀ ਜ਼ਿੰਦਗੀ ਦੇ ਵਿੱਚ ਇੰਨਾ ਇਮੋਸ਼ਨਲ ਨਾ ਹੋਵੀਂ ਕਿ ਕੋਈ ਤੇਰੇ ਨਾਲ ਪਿਆਰ ਜਤਾਵੇ ਤੇ ਤੂੰ ਉਹਦੇ ਉੱਤੇ ਜ਼ਿਆਦਾ ਵਿਸ਼ਵਾਸ ਨਹੀਂ ਕਰਨਾ। ਦੇਖ ਮੇਰਾ ਹਾਲ ਕੀ ਹੋਇਆ ਹੈ। ਸਿਰ 'ਤੇ ਹੱਥ ਰੱਖਣਾ ਉਹਨਾਂ ਨੇ। ਇੱਦਾਂ ਹੀ ਕਰਦਿਆਂ ਕਰਦਿਆਂ ਵੱਡੀ ਬੇਟੀ ਕੋਈ ਹੈ ਸੀ 2 ਸਾਲ ਦੀ, ਤੇ ਸਵੇਰੇ ਸਵੇਰੇ ਮੈਸੇਜ ਆ ਜਾਂਦਾ ਹੈ ਕਿ ਪਿਤਾ ਦੀ ਡੈਥ ਹੋ ਗਈ ਹੈ। ਉੱਥੇ ਦਿਲ ਟੁੱਟ ਜਾਂਦਾ ਹੈ, ਖਤਮ ਹੋ ਗਿਆ ਉਹ ਬੰਦਾ, ਜਿਸ ਬੰਦੇ ਦੇ ਨਾਲ ਸਾਰਿਆਂ ਨੇ ਇੰਨੀ ਨਫ਼ਰਤ ਕੀਤੀ, ਜਿਸ ਬੰਦੇ ਨੇ ਸਾਰਿਆਂ ਨੂੰ ਹੀ ਇੰਨਾ ਆਸਰਾ ਦਿੱਤਾ ਕਿ ਮੈਨੂੰ ਜਿਹੜੀ ਦੌਲਤ ਮਿਲੀ ਹੈ, ਪਰਮਾਤਮਾ ਦੀ ਦਿੱਤੀ ਹੈ, ਮੈਂ ਇਹ ਦੌਲਤ ਜੇ ਵੰਡ ਵੀ ਦਊਂਗਾ ਤਾਂ ਫੇਰ ਕੀ ਹੋਏਗਾ? ਦਿੱਤਾ ਤੇ ਰੱਬ ਦਾ ਹੈ। ਅੰਮ੍ਰਿਤ ਛਕਿਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਕਹੇ 'ਤੇ ਚੱਲਣ ਡਏ ਸੀ ਕਿ ਪਰਮਾਤਮਾ ਜੇ ਦਿੰਦਾ ਹੈ ਤੇ ਵੰਡਣਾ ਵੀ ਚਾਹੀਦਾ ਹੈ। ਵੰਡਦਿਆਂ ਵੰਡਦਿਆਂ ਹੀ ਆਪ ਭਰਾਵਾਂ ਨੇ ਹੀ ਘੁਣ ਵਾਂਗੂ ਉਹਨਾਂ ਨੂੰ ਘੁਣ ਲਾ ਦਿੱਤਾ ਟੱਬਰ ਨੂੰ। ਅੱਗੇ ਆ ਕੇ ਫੇਰ ਕੀ ਹੁੰਦਾ ਹੈ, ਬੱਚੇ ਜਿਹੜੇ ਹੁੰਦੇ ਹਨ ਸਮਝਦਾਰ ਹੋ ਗਏ, ਭਰਾ ਵੀ ਸਮਝਦਾਰ ਹੋ ਗਿਆ, ਭਰਾ ਦਾ ਵੀ ਵਿਆਹ ਹੋ ਜਾਂਦਾ ਹੈ। ਠੀਕ ਹੈ, ਸਾਰਿਆਂ ਦਾ ਆਪੋ ਆਪਣੀ ਥਾਈਂ ਸਾਰੇ ਹੀ ਸੈੱਟ ਹੋ ਜਾਂਦੇ ਹਨ, ਸੈੱਟ ਹੋ ਜਾਂਦੇ ਆ। ਤੇ ਉਸ ਬੰਦੇ ਦੇ ਜਿਹੜੇ ਮਾਂ ਪਿਓ ਹੁੰਦੇ ਹਨ, ਉਹ ਉਹਦੀ ਧੀ ਦੇ ਵਿਆਹ ਵਾਸਤੇ ਇੰਨੇ ਜ਼ਮੀਨਾਂ ਵਾਲੇ ਹੁੰਦੇ ਆ, 20 ਕਿੱਲੋ ਚੌਲ ਲੈ ਕੇ ਆਉਂਦੇ ਹਨ ਕਿ ਅਸੀਂ ਵਿਆਹ ਆਏ ਹਾਂ। ਤੇ ਜਿਸ ਬੰਦੇ ਨੇ ਸਾਰੀ ਉਮਰ ਦਿੱਤਾ ਹੋਵੇ, ਉਹਦੀ ਧੀ ਦੇ ਵਿਆਹ ਨੂੰ ਕੋਈ ਪੁੱਛੇ ਵੀ ਨਾ, ਫਿਰ ਉਹ ਚੌਲਾਂ ਨੂੰ ਐਕਸੈਪਟ ਨਹੀਂ ਕਰਦੇ ਕਿ ਇਹ ਮੈਂ ਨਹੀਂ ਲੈਣੇ, ਮੈਂ ਆਪਣੀ ਧੀ ਆਪੇ ਵਿਆਹ ਲੂੰਗਾ, ਜੇ ਮੈਨੂੰ ਪਰਮਾਤਮਾ ਨੇ ਦਿੱਤੀ ਹੈ ਤਾਂ ਮੈਂ ਵਿਆਹਾਂਗਾ ਵੀ ਆਪੇ। ਤੇ ਜਿਹੜਾ ਚਾਚਾ ਹੁੰਦਾ ਹੈ, ਉਹ ਹੌਲੀ ਹੌਲੀ ਉਹਨੂੰ ਅਹਿਸਾਸ ਹੁੰਦਾ ਹੈ, ਉਹ ਸੋਚਦਾ ਹੈ ਕਿ ਗਲਤ ਕੀਤਾ ਅਸਾਂ ਸਾਰਿਆਂ ਨੇ, ਕਿਉਂਕਿ ਉਹ ਚਾਚੇ ਦੀਆਂ ਦੋ ਤਿੰਨ ਧੀਆਂ ਹੁੰਦੀਆਂ ਹਨ, ਪੁੱਤਰ ਕੋਈ ਹੁੰਦਾ ਨਹੀਂ। ਚਲੋ ਅੱਜ ਕੱਲ੍ਹ ਧੀਆਂ ਵੀ ਪੁੱਤਰਾਂ ਵਰਗੀਆਂ ਹੀ ਆ, ਧੀਆਂ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਤੇ ਜਿਹੜਾ ਦੂਸਰਾ ਚਾਚਾ ਹੁੰਦਾ ਹੈ, ਉਹ ਉੱਥੇ ਸ਼ਰਾਬ ਵਿੱਚ ਰੁਲ ਜਾਂਦਾ ਹੈ। ਆਉਂਦੇ ਅੰਮ੍ਰਿਤਸਰ, ਜਦੋਂ ਵੀ ਬੰਬੇ ਸ਼ਹਿਰ ਜਾਣਾ, ਫਿਰ ਉਹਨਾਂ ਨੇ ਟ੍ਰੇਨੇ ਜਦੋਂ ਬਹਿਣਾ ਅੰਮ੍ਰਿਤਸਰ ਤੋਂ ਬੰਬੇ, ਤੇ ਉਹਨਾਂ ਦੇ ਘਰ ਅੰਮ੍ਰਿਤਸਰ ਵਿੱਚ ਹੀ ਠਹਿਰਨਾ, ਰਾਤ ਉੱਥੇ ਹੀ ਰਹਿਣਾ। ਕਦੀ ਸਵੇਰ ਵਾਸਤੇ ਪੱਲੇ ਬੰਨ੍ਹਣ ਵਾਸਤੇ, ਕਦੀ ਸਬਜ਼ੀਆਂ ਬਣਾ ਦੇ, ਕਦੀ ਉਹ ਕਰਦੇ।
ਦੇਣਾ ਹੀ ਦੇਣਾ, ਲੈ ਕੇ ਜਾਣੀ, ਰੋਟੀ ਵੀ ਲੈ ਕੇ ਜਾਣੀ ਨਾਲ ਰੋਟੀ। ਜਿਨ੍ਹਾਂ ਬੱਚਿਆਂ ਨੂੰ ਰੋਟੀ ਪੁੱਛੀ ਨਹੀਂ, ਉਹਨਾਂ ਬੱਚਿਆਂ ਦੇ ਘਰੋਂ, ਉਹਨਾਂ ਦੇ ਘਰੋਂ ਪੱਲੇ ਬੰਨ੍ਹਣ ਨੂੰ ਰੋਟੀ ਵੀ ਨਾਲ ਲੈ ਕੇ ਜਾਣੀ ਕਿ ਸਾਨੂੰ ਪੱਲੇ ਵੀ ਬੰਨ੍ਹ ਦਿਓ ਰੋਟੀ। ਡੈਡੀ ਕਹਿੰਦੇ ਆ, ਪਾਪਾ, ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਦਿਓ ਇਹਨਾਂ ਨੂੰ, ਇਹਨਾਂ ਨੂੰ ਲੋੜ ਹੋਣੀ ਹੈ ਨਾ, ਦੇ ਦਿਓ ਇਹਨਾਂ ਨੂੰ, ਕੋਈ ਗੱਲ ਨਹੀਂ। ਲੇਕਿਨ ਗੁੱਸੇ ਵਾਲੇ ਬੜੇ ਸੀ, ਛਿੱਤਰ ਵਾਲੇ ਬੰਦੇ ਸਨ, ਕਿਉਂਕਿ ਗੁੱਸਾ ਉਹਨਾਂ ਦਾ ਬੜਾ ਕੌੜਾ ਸੀ। ਗਲਤ ਹੁੰਦਿਆਂ ਦੇਖ ਨਹੀਂ ਸਕਦੇ, ਕਿਸੇ ਨਾਲ ਵੀ ਗਲਤ ਹੁੰਦਿਆਂ ਨਹੀਂ ਦੇਖ ਸਕਦੇ, ਲੇਕਿਨ ਆਪਣੇ ਨਾਲ ਹੀ ਗਲਤ ਹੋ ਗਿਆ ਉਹਨਾਂ ਦੇ ਨਾਲ। ਉਹਨਾਂ ਦਾ ਪਿਤਾ ਜਿਹੜਾ ਸੀ, ਬੱਚਿਆਂ ਦਾ ਦਾਦਾ, ਉਹ ਵੀ ਮਰ ਗਿਆ, ਦਾਦੀ ਵੀ ਚਲੀ ਗਈ। ਹੌਲੀ ਹੌਲੀ ਜਿਹੜੇ ਦੋ ਭਰਾ ਸੀ ਬੰਬੇ ਸ਼ਹਿਰ ਵਿੱਚ, ਉਹ ਵੀ ਚਲੇ ਗਏ। ਕਹਿੰਦੇ ਨੇ ਕਿ ਦੇਖੋ, ਇਹ ਦੌਲਤ ਇੱਕ ਪਰਛਾਵਾਂ ਹੈ, ਧੁੱਪ ਤੇ ਛਾਂ ਵਰਗਾ। ਜੇ ਧੁੱਪ ਹੈ ਤੇ ਛਾਂ ਵੀ ਆਉਣੀ ਹੈ, ਤੇ ਜੇ ਛਾਂ ਹੈ, ਰਾਤ ਸ਼ਾਮ ਪਈ ਤੇ ਸਵੇਰੇ ਫੇਰ ਦੁਬਾਰਾ ਸੂਰਜ ਨੇ ਉੱਗਣਾ ਹੀ ਉੱਗਣਾ ਹੈ। ਉੱਗਦੇ ਸੂਰਜ ਨੂੰ ਕੋਈ ਰੋਕ ਨਹੀਂ ਸਕਦਾ। ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਦਇਆ ਕੀਤੀ। ਚਲੋ, ਉਹ ਆਪ ਤਾਂ ਚਲੇ ਗਏ ਜਿੱਥੇ ਉਹਦੀ ਧੀ ਰਹਿੰਦੀ ਸੀ ਜੰਮੂ ਸ਼ਹਿਰ ਵਿੱਚ, ਪਿਤਾ ਰਹਿੰਦਾ ਸੀ ਜੰਮੂ ਸ਼ਹਿਰ ਵਿੱਚ, ਆ ਗਿਆ ਕੰਮ ਕਰਨ, ਤੇ ਫਿਰ ਡੈੱਡ ਬੋਡੀ ਜਿਹੜੀ ਸੀ ਧੀ ਦੇ ਘਰ ਹੀ ਲਿਆਂਦੀ ਗਈ, ਰੱਖੀ ਗਈ ਇੱਕ ਰਾਤ ਪੂਰੀ। ਫਿਰ ਪੰਜਾਬ ਹੀ ਲੈ ਕੇ ਗਏ ਉਸੇ ਪਿੰਡ ਵਿੱਚ। ਕਹਿੰਦੇ, ਜੇ ਮੈਂ ਮਰ ਗਿਆ ਤੇ ਮੇਰਾ ਸੰਸਕਾਰ ਉਸੇ ਪਿੰਡ ਵਿੱਚ ਹੀ ਕਰਿਓ, ਲੋਕਾਂ ਨੂੰ ਪਤਾ ਲੱਗੇ, ਜੱਟਾਂ ਨੂੰ ਵੀ ਪਤਾ ਲੱਗੇ ਕਿ ਇਹਦਾ ਟੱਬਰ ਕਿਹੋ ਜਿਹਾ ਵਾ। ਉਸੇ ਪਿੰਡ ਵਿੱਚ ਰਾਤ ਇੱਥੋਂ ਲੈ ਕੇ ਗਏ, ਅੰਤਿਮ ਸੰਸਕਾਰ ਉੱਥੇ ਹੀ ਕੀਤਾ ਗਿਆ, ਪਾਠ ਦੇ ਭੋਗ ਵੀ ਉੱਥੇ ਹੀ ਪਾਏ ਗਏ। ਲੇਕਿਨ ਇੱਕ ਸਿੱਖਿਆ, ਇੱਕ ਸਮਝ ਦੇ ਗਏ ਬੜੀ ਵੱਡੀ ਕਿ ਭਰੋਸਾ ਕਰੋ, ਭੈਣ ਭਰਾਵਾਂ ਨਾਲ ਪਿਆਰ ਵੀ ਕਰੋ, ਲੇਕਿਨ ਆਪਣਾ ਆਪ ਬਚਾ ਕੇ ਰੱਖੋ। ਇੱਦਾਂ ਨਾ ਕਰੋ ਕਿ ਆਪ ਰੁਲ ਜਾਓ ਤੇ ਉਹਨਾਂ ਨੂੰ ਬਚਾਉਂਦੇ ਰਹੋ, ਉਹਨਾਂ ਨੂੰ ਪੜ੍ਹਾਉਂਦੇ ਰਹੋ, ਉਹਨਾਂ ਵਾਸਤੇ ਕੱਪੜਾ, ਵੰਨ ਸੁਵੰਨਾ ਗਿਫਟ ਸਭ ਕੁਛ ਭੇਜੋ ਤੇ ਆਪ ਬਚਾਓ ਹੀ ਨਾ ਆਪਣੇ ਵਾਸਤੇ। ਫਿਰ ਉਹਦੇ ਬੇਟੇ ਦਾ ਵੀ ਵਿਆਹ ਹੋ ਗਿਆ, ਅੰਮ੍ਰਿਤਸਰ ਵਿੱਚ ਹੀ ਵਿਆਹ ਹੋ ਗਿਆ, ਬਟਾਲੇ ਵਿੱਚ, ਬਟਾਲੇ ਦੀ ਕੁੜੀ ਦੇ ਨਾਲ। ਅੱਗੇ ਜਾ ਕੇ ਭੈਣ ਭਰਾਵਾਂ ਦੇ ਰਿਸ਼ਤੇ ਕਿਹੋ ਜਿਹੇ ਹੁੰਦੇ ਹਨ। ਕਹਿੰਦੇ ਜੇ ਬੇਗਾਨੀ ਚੰਗੀ ਆ ਜੇ, ਜੇ ਭਰਾ ਚੰਗਾ ਹੋਵੇ, ਜੇ ਭਰਾ ਚੰਗਾ ਹੋਵੇ ਤੇ ਭੈਣ ਨੂੰ ਮਿਲੇ, ਭੈਣ ਨੂੰ ਆਪ ਮਿਲੇ ਆ ਕੇ। ਭਰਾ ਨੂੰ ਇਹ ਚਾਹੀਦਾ ਹੈ, ਉਹਨੂੰ ਇਹ ਨਹੀਂ ਚਾਹੀਦਾ ਕਿ ਮੈਂ ਹੁਣ ਸਹੁਰਿਆਂ ਦਾ ਹੀ ਹੋ ਕੇ ਰਹਿ ਜਾਂ। ਸਹੁਰਿਆਂ ਦਾ ਹੋ ਕੇ ਰਹਿ ਵੀ ਜਾਏਗਾ ਤੇ ਕੀ ਕਰ ਲਏਗਾ?
ਕਿਉਂਕਿ ਆਪਣੀ ਵੀ ਧੀ ਹੈ ਉਹਦੀ, ਉਹਦੀ ਧੀ ਅੱਗੇ ਉਹਨੂੰ ਵੀ ਧੀ ਰੱਬ ਨੇ ਦਿੱਤੀ ਹੈ। ਉਹ ਧੀ ਨੂੰ ਵੀ ਜਦੋਂ ਪੇਕੇ ਆਏਗੀ ਤੇ ਭਰਾ ਉਹਦਾ ਵੀ ਹੈ ਧੀ ਦਾ, ਤੇ ਉਹਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਮੈਂ ਕੱਲ੍ਹ ਨੂੰ ਧੀ ਵਿਆਹਾਂਗਾ ਤੇ ਮੇਰੀ ਧੀ ਨੇ ਵੀ ਮੈਨੂੰ ਮਿਲਣ ਆਉਣਾ ਹੈ, ਮੇਰੇ ਪੁੱਤ ਨੂੰ ਮਿਲਣ ਆਉਣਾ ਹੈ ਪੇਕੇ। ਤੇ ਪੇਕੇ ਸੱਚ ਹੀ ਕਹਿੰਦੇ ਹਨ, ਪੇਕੇ ਹੁੰਦੇ ਮਾਵਾਂ ਨਾਲ। ਜੇ ਮਾਂ ਹੈ ਤੇ ਪੇਕੇ ਹੈ, ਜੇ ਪਿਓ ਹੈ ਤਾਂ ਵੀ ਪੇਕੇ ਹੈ। ਇੱਕ ਹੋਰ ਗੱਲ, ਮਾਵਾਂ ਨਾਲ ਨਾਨਕੇ, ਪਿਓਆਂ ਨਾਲ ਦਾਦਕੇ। ਇਹ ਗੱਲ ਜਿਹੜੀ ਹੈ ਝੂਠੀ ਪੈ ਗਈ ਪਿਓ ਤੇ ਆ ਕੇ। ਕਿਉਂ ਪਈ? ਦਾਦਕਿਆਂ ਨੇ ਤੇ ਪੁੱਛਿਆ ਵੀ ਨਹੀਂ, ਨਾਨਕਿਆਂ ਨੇ ਬਾਂਹ ਫੜ ਲਈ। ਨਾਨਕੇ ਆਪਣੀ ਧੀ ਨੂੰ ਦੁਖੀ ਨਹੀਂ ਦੇਖ ਸਕਦੇ ਸਨ। 1988 ਵਿੱਚ, 1998 ਵਿੱਚ ਉਸ ਬੰਦੇ ਦੀ ਡੈਥ ਹੁੰਦੀ ਹੈ ਤੇ 2016 ਵਿੱਚ ਉਹਦੀ ਵਾਈਫ ਦੀ ਡੈਥ ਹੁੰਦੀ ਹੈ, ਦੁੱਖਾਂ ਦੇ ਵਿੱਚ ਸੜਦੀ ਬਲਦੀ ਦੀ। ਕਿਉਂਕਿ ਪਰਮਾਤਮਾ ਸੁੱਖ ਦੇ ਕੇ ਜਦੋਂ ਖੋਹ ਲਵੇ ਨਾ, ਉਹ ਨਹੀਂ ਸਹਿਆ ਜਾਂਦਾ। ਜੇ ਪਰਮਾਤਮਾ ਪਹਿਲੇ ਦੁੱਖ ਦੇ ਦੇ, ਗਰੀਬੀ ਦੇ ਦੇ, ਉਹ ਸਹੀ ਜਾਂਦੀ ਹੈ, ਬਾਅਦ ਵਿੱਚ ਖੁਸ਼ੀ ਆਉਣ ਦਾ ਆਸਰਾ ਹੁੰਦਾ ਹੈ। ਲੇਕਿਨ ਕਹਿੰਦੇ ਨੇ ਨਾ ਕਿ ਕੀ ਖੱਟਿਆ, ਉਹਨਾਂ ਨੇ ਵੀ ਕੀ ਖੱਟਿਆ? ਜਿਹਨੇ ਕੁਛ ਕਰਕੇ ਭੇਜਿਆ ਸੀ ਬੰਬੇ ਸ਼ਹਿਰ ਵਿੱਚ, ਉਹਨੇ ਕੀ ਖੱਟਿਆ? ਉਹਨੂੰ ਮੱਝ ਨੇ ਸਿੰਗ ਮਾਰਤਾ, ਉਹ ਕੁੱਬੀ ਹੋ ਕੇ ਮਰੀ। ਤੇ ਜਿਹੜਾ ਪੂਨੇ ਚਲਾ ਗਿਆ ਸੀ, ਉਹ ਸ਼ਰਾਬਾਂ ਪੀ ਕੇ ਮਰ ਗਿਆ। ਇਸੇ ਦੁਨੀਆ ਵਿੱਚ, ਇਸੇ ਜੱਗ ਵਿੱਚ ਦੇਣੇ ਲੈਣੇ ਪੂਰੇ ਹੁੰਦੇ ਹਨ। ਕਹਿੰਦੇ ਨੇ ਕਿਸੇ ਦਾ ਬੁਰਾ ਨਹੀਂ ਸੋਚਣਾ ਚਾਹੀਦਾ। ਜੇ ਕਿਸੇ ਦਾ ਬੁਰਾ ਸੋਚਾਂਗੇ ਤੇ ਆਪਣਾ ਵੀ ਹੋਏਗਾ। ਤਦ ਹੀ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਹਨ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁਖ ਨਹੀਂ ਭਾਈ ਮੀਤ। ਸੋ ਸੱਚੇ ਪਾਤਸ਼ਾਹ, ਮੈਂ ਸੱਚੇ ਪਾਤਸ਼ਾਹ ਦੇ ਅੱਗੇ ਇਹੋ ਅਰਦਾਸ ਕਰਦੀ ਹਾਂ, ਇਹੋ ਬੇਨਤੀ ਕਰਦੀ ਹਾਂ, ਸੱਚੇ ਪਾਤਸ਼ਾਹ ਸਾਨੂੰ ਸੁਮੱਤ ਬਖਸ਼ੀਂ, ਚੰਗੀ ਬੁੱਧੀ ਬਖਸ਼ੀਂ। ਉਸ ਧੀ ਦੇ ਦੋ ਧੀਆਂ ਹੋਈਆਂ ਤੇ ਇੱਕ ਬੇਟਾ ਹੋਇਆ। ਦੋ ਧੀਆਂ, ਵੱਡੀ ਧੀ ਦਾ ਵਿਆਹ ਹੋ ਗਿਆ, ਛੋਟੀ ਜੋਬ ਕਰਦੀ ਹੈ ਤੇ ਬੇਟਾ ਵੀ ਜੋਬ ਕਰਦਾ ਹੈ। ਜੰਮੂ ਸ਼ਹਿਰ ਵਿੱਚ ਰਹਿ ਰਹੀ ਹੈ ਉਹਦੀ ਧੀ, ਜੋ ਕਿ ਮੈਂ ਹਾਂ। ਮੈਂ ਇਹ ਜਿਹੜੀ ਦਾਸਤਾਨ ਸੁਣਾਈ ਹੈ ਨਾ, ਇਹ ਮੇਰੇ ਮਾਤਾ ਪਿਤਾ ਦੀ ਹੈ। ਇਹ ਮੇਰੇ ਆਪਣੇ ਦਰਦ ਨੇ, ਦਿਲਾਂ ਦੇ ਦਰਦ। ਸੋ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਬੇਨਤੀ ਹੋਰ ਹੈ, ਕੱਲ੍ਹ ਤੋਂ 22 ਤਰੀਕ ਤੋਂ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਗੁਰਦੁਆਰਾ ਸਾਹਿਬ ਸ਼ੁਰੂ ਹੋ ਚੁੱਕੇ ਹਨ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ। ਸੋ ਇਹ ਪਾਠ 20-21 ਦਿਨ ਚੱਲਣਗੇ। 10 ਤਰੀਕ ਸ਼ਹੀਦੀ ਪੁਰਬ ਹੈ, ਉਹਦੇ ਬਾਅਦ ਪਰਮਾਤਮਾ ਸੁੱਖ ਸ਼ਾਂਤੀ ਰੱਖੇ, ਇਹ ਸ਼ਹੀਦੀ ਪੁਰਬ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਮਨਾਏ ਜਾਣਗੇ ਹਰ ਗੁਰਦੁਆਰੇ ਵਿੱਚ। ਸੋ ਵੀਡੀਓ ਜਿਹੜੀ ਵੀ ਅਗਰ ਮੈਂ ਪਾਵਾਂਗੀ, ਹੌਲੀ ਹੌਲੀ ਪਾਵਾਂਗੀ, ਗੁਰਪੁਰਬ ਦੇ ਬਾਰੇ ਵੀ ਪਾਵਾਂਗੀ ਤੇ ਨਾਲ ਹੀ ਸੁਖਮਨੀ ਸਾਹਿਬ ਜੀ ਦੇ ਪਾਠ ਵੀ ਪਾਵਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।